ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਸਾਡੇ ਚੈਨਲ 'ਤੇ। ਅੱਜ ਆਪਾਂ ਤੁਹਾਨੂੰ ਸਿਲਾਈ ਮਸ਼ੀਨ ਦੇ ਕਵਰ ਬਣਾਉਣ ਬਾਰੇ ਜਾਣਕਾਰੀ ਦੇਵਾਂਗੇ। ਇਹਦੇ ਲਈ ਤੁਸੀਂ ਸਾਰਿਆਂ ਤੋਂ ਪਹਿਲਾਂ ਆਪਾਂ ਮਸ਼ੀਨ ਦੀ ਜਿਹੜੀ ਲੈਂਥ ਆ ਉਹ ਨਾਪ ਲਾਂਗੇ। ਮਸ਼ੀਨ ਦੀ ਲੈਂਥ ਜਿਵੇਂ 25 ਇੰਚ ਲੈ ਲਈ ਆਪਾਂ ਇੱਥੇ, ਕਿਉਂਕਿ ਕੁਛ ਕੁ ਕੱਪੜਾ ਸਿਲਾਈਆਂ ਦੇ ਵਿੱਚ ਵੀ ਜਾਣਾ ਹੁੰਦਾ, ਇਸ ਕਰਕੇ 25 ਇੰਚ ਆਪਾਂ ਲੈਂਥ ਲੈ ਲਈ। ਅਤੇ ਲੈਂਥ ਉਸ ਤੋਂ ਬਾਅਦ ਆਪਾਂ ਨੇ 11 ਇੰਚ ਆਪਾਂ ਇਹਦੀ ਵਿਡਥ ਲੈ ਲਾਂਗੇ, ਕਿਉਂਕਿ ਆਹ ਚੀਜ਼ ਆ ਜਿਹੜੀ ਇਹ ਵੀ ਵਿੱਚ ਕਵਰ ਹੋ ਜੂਗੀ ਅਤੇ ਸਿਲਾਈਆਂ ਦੇ ਵਿੱਚ ਜਿਵੇਂ ਕੱਪੜਾ ਜਾਣਾ। 11 ਇੰਚ ਵਿਡਥ ਹੋ ਗਈ ਅਤੇ ਹਾਈਟ ਇਹਦੀ ਹੋ ਗਈ ਜੀ 11 ਇੰਚ ਤੱਕ ਇਹਦੀ ਹਾਈਟ ਆ ਰਹੀ ਆ। ਉਸ ਤੋਂ ਬਾਅਦ 13 ਇੰਚ ਤੱਕ ਆਪਾਂ ਇਹਦੀ ਹਾਈਟ ਲੈ ਲਾਂਗੇ, ਕਿਉਂਕਿ 2 ਇੰਚ ਆਪਾਂ ਜਿਹੜਾ ਫੋਲਡ ਕਰਾਂਗੇ ਨੀਚੋਂ ਕਵਰ ਜਿਹੜਾ ਆਪਣਾ ਬਣਾਉਣਾ ਵਾ। ਠੀਕ ਆ ਜੀ। ਇਹਦੇ ਲਈ ਜਿੱਦਾਂ ਜਿਸ ਹਿਸਾਬ ਨਾਲ ਆਪਾਂ ਨਾਪ ਲਿਆ ਅਤੇ ਨਾਪ ਦੇ ਅਕੋਰਡਿੰਗ ਆਪਾਂ 11 ਬਾਏ 13 ਦੇ ਦੋ ਪੀਸ ਕੱਟ ਕਰ ਲਾਂਗੇ ਅਤੇ 25 ਬਾਏ 11 ਦੇ ਤਿੰਨ ਪੀਸ ਕੱਟ ਕਰ ਲਾਂਗੇ ਨਾਪ ਦੇ ਅਕੋਰਡਿੰਗ। ਇੱਕ ਮਤਲਬ ਕੋਈ ਵੀ ਲੈ ਸਕਦੇ ਹੋ। ਜੇ ਠੋਸ ਕੱਪੜਾ ਜਿਵੇਂ ਲੈ ਲਾਂਗੇ ਆਪਾਂ, ਕੋਈ ਜੀਨ ਦਾ ਕੱਪੜਾ ਜਿਵੇਂ ਹੁੰਦਾ, ਪੈਂਟ ਪੁੰਟ ਦਾ ਕੱਪੜਾ, ਉਹਦੇ ਥੋੜ੍ਹਾ ਜਿਹਾ ਜ਼ਿਆਦਾ ਬੈਟਰ ਬਣ ਜਾਂਦਾ, ਮਤਲਬ ਖੜਮਾ ਜਿਹਾ ਬਣਦਾ। ਬਾਕੀ ਤੁਸੀਂ ਕੱਪੜਾ ਕੋਈ ਵੀ ਯੂਜ਼ ਕਰ ਸਕਦੇ ਹੋ ਆਪਣੀ ਮਰਜ਼ੀ ਦੇ ਨਾਲ। ਹਾਂਜੀ, ਜਿਹੜਾ ਆਪਾਂ ਇਹ 11 ਬਾਏ 13 ਦਾ ਜਿਹੜੇ ਦੋ ਪੀਸ ਲਏ ਨੇ, ਉਹਦੇ ਕੋਰਨਰ 'ਤੇ ਆਪਾਂ ਇੱਦਾਂ ਇੱਕ 2 ਇੰਚ ਦਾ ਨਿਸ਼ਾਨ ਲਗਾ ਕੇ ਅਤੇ ਇਹਨੂੰ ਆਪਾਂ ਇੱਦਾਂ ਗੁਲਾਈ ਹਲਕੀ ਜਿਹੀ ਇੱਥੋਂ ਕੋਰਨਰ ਤੋਂ ਗੁਲਾਈ ਦੇ ਦਾਂਗੇ ਅਤੇ ਗੁਲਾਈ ਆਪਾਂ ਬਾਅਦ 'ਚ ਇਹਦੀ ਹੁਣ ਕਟਿੰਗ ਕਰ ਲੈਂਦੇ ਹਾਂ। ਆਹ ਦੇਖੋ, ਆਪਾਂ ਕਟਿੰਗ ਕਰ ਲਈ ਆ ਕੋਰਨਰ ਤੋਂ ਅਤੇ ਕਟਿੰਗ ਕਰਕੇ ਆਪਾਂ ਇੱਦਾਂ ਦੀ ਇਹਨੂੰ ਰਾਊਂਡ ਜਿਹੀ ਸ਼ੇਪ ਦੇ ਲਈ ਆ, ਖੋਲ੍ਹ ਕੇ ਇੱਦਾਂ ਇੱਦਾਂ ਰਾਊਂਡ ਸ਼ੇਪ ਦੇ ਲਈ। ਆਹ ਇੱਕ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਜਿਹੜਾ ਆਪਾਂ ਨੇ ਹੈਂਡਲ ਲਾਉਣਾ ਉਹਦੇ ਲਈ ਇੱਕ ਆਪਾਂ ਛੋਟਾ ਜਿਹਾ ਕੱਪੜੇ ਦਾ ਪੀਸ ਕੱਟ ਕਰਕੇ ਅਤੇ ਇੱਦਾਂ ਇੱਕ ਪੱਟੀ ਤਿਆਰ ਕਰ ਲਈ। ਅਤੇ ਜਿਹੜਾ ਲੰਬਾ ਪੀਸ ਹੈ ਜਿਹੜਾ ਉੱਪਰ ਆਉਣਾ ਸਾਰਿਆਂ ਤੋਂ ਆਹ ਚੀਜ਼ 'ਤੇ ਹੈ ਨਾ ਕਵਰ, ਉਹਦਾ ਆਪਾਂ ਨੇ ਸੈਂਟਰ ਕਰਕੇ ਅਤੇ ਸੈਂਟਰ ਕਰਕੇ ਆਪਾਂ ਨੇ ਇੱਥੇ 3.5 ਇੰਚ 'ਤੇ ਦੋਨੇ ਪਾਸੇ ਇੱਦਾਂ ਨਿਸ਼ਾਨ ਲਗਾ ਕੇ ਇਹਨੂੰ ਹੈਂਡਲ ਨੂੰ ਇੱਥੇ ਆਪਾਂ ਇਸ ਲੋਟ ਸਿਲਾਈ ਕਰ ਲਾਂਗੇ। ਹਾਂਜੀ, ਆਪਾਂ ਆਹ ਹੈਂਡਲ ਲਗਾ ਲਿਆ ਪਹਿਲਾਂ ਸਾਰਿਆਂ ਤੋਂ ਪਹਿਲਾਂ ਟੋਪ ਵਾਲੇ ਪਾਰਟ 'ਤੇ, ਕਿਉਂਕਿ ਇਹ ਫਿਰ ਬਾਅਦ 'ਚ ਲਗਾਉਣਾ ਔਖਾ ਹੋ ਜਾਂਦਾ। ਉਸ ਤੋਂ ਬਾਅਦ ਆਪਾਂ ਜਿਹੜੇ ਆ ਸਾਈਡਾਂ ਵਾਲੇ ਪਾਰਟ ਨੇ, ਆਹ ਇੱਧਰ ਵਾਲੀ ਸਾਈਡ ਅਤੇ ਇੱਧਰ ਵਾਲੀ, ਇਹਨਾਂ ਨੂੰ ਆਪਾਂ ਇਹਦੇ ਨਾਲ ਸਿਲਾਈ ਲਗਾ ਲੈਂਦੇ ਹਾਂ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਸਿਲਾਈ ਲਗਾ ਕੇ। ਦੋਸਤੋ, ਆਹ ਜਿਹੜਾ ਆਪਣਾ ਸੈਂਟਰ ਵਾਲਾ ਕੱਪੜਾ, ਇਹਦਾ ਆਪਾਂ ਉੱਪਰ ਟੋਪ 'ਤੇ ਜਿਹੜਾ ਆਉਣਾ ਇਹਦਾ ਆਪਾਂ ਸੈਂਟਰ ਕਰ ਲਿਆ ਅਤੇ ਆਹ ਜਿਹੜਾ ਆਪਾਂ ਨੇ ਰਾਊਂਡ ਸ਼ੇਪ 'ਚ ਕੀਤਾ ਸੀ ਇਹਦਾ ਸੈਂਟਰ ਕਰ ਲਿਆ। ਇਹਦੇ ਸੈਂਟਰ ਨੂੰ ਆਪਾਂ ਇਹਦੇ ਸੈਂਟਰ ਨਾਲ ਆਪਸ 'ਚ ਮਿਲਾ ਕੇ ਅਤੇ ਆਪਾਂ ਸਿਉਣ ਲਗਾ ਦਿੰਦੇ ਹਾਂ ਹੌਲੀ ਹੌਲੀ।
ਆਪਾਂ ਹਾਫ ਸਾਈਡ 'ਤੇ ਸਿਉਣ ਲਾ ਲਈ ਹੈ। ਇਹਨੂੰ ਰਾਊਂਡ ਸ਼ੇਪ ਇੱਦਾਂ ਦੇ ਕੇ ਕੱਪੜੇ ਦੇ ਨਾਲ ਨਾਲ ਇੱਦਾਂ ਮਿਲਾ ਕੇ ਹੁਣ ਇੱਦਾਂ ਹੀ ਆਪਾਂ ਜਿਹੜੀ ਹਾਫ ਰਹਿ ਗਈ ਆ ਉਹ ਇੱਧਰਲਾ ਪਾਸਾ ਉੱਪਰ ਕਰਕੇ ਇੱਦਾਂ ਇਹਦੇ ਨਾਲ ਨਾਲ ਕਰਦੇ ਕਰਦੇ ਇੱਦਾਂ ਐਸ ਲੋਟ ਕਰਕੇ ਅਤੇ ਇਹਨੂੰ ਸਿਉਣ ਨੂੰ ਲਗਾ ਲਾਂਗੇ ਆਪਾਂ। ਇਹ ਫਿਰ ਤੁਹਾਨੂੰ ਮੈਂ ਲਗਾ ਕੇ ਦਿਖਾਉਂਦਾ ਇੱਦਾਂ। ਆਹ ਦੇਖੋ, ਆਪਾਂ ਸਾਰੇ ਪਾਸੇ ਸਿਉਣ ਲਗਾ ਲਈ ਹੈ। ਇੱਦਾਂ ਇਹਨੂੰ ਫੋਲਡ ਮਤਲਬ ਇਹਦਾ ਸਿੱਧਾ ਕਰਕੇ ਇੱਦਾਂ ਸ਼ੇਪ ਆ ਗਈ ਇਹਦੀ ਸਾਰੇ ਪਾਸੇ। ਇੱਦਾਂ ਹੀ ਆਪਾਂ ਦੂਜੇ ਪਾਸੇ ਸਿਉਣ ਲਗਾ ਲਈ ਹੈ। ਠੀਕ ਹੈ ਜੀ। ਅਤੇ ਹੁਣ ਆਪਾਂ ਇਹਦੇ ਥੱਲੇ ਆ ਜਿਹੜਾ ਥੱਲੋਂ ਇਹਨੂੰ ਫੋਲਡ ਕਰ ਦਿਆਂਗੇ 2-2 ਇੰਚ ਜਿੰਨਾ ਆਪਾਂ ਮਾਰਜਨ ਰੱਖਿਆ ਸੀ, ਅਤੇ ਉਹ ਤੁਹਾਨੂੰ ਉਸ ਤੋਂ ਬਾਅਦ ਸਿਲਾਈ ਲਗਾ ਕੇ ਦਿਖਾਉਂਦੇ ਹਾਂ। ਆਹ ਚਾਰੇ ਪਾਸਿਓਂ ਆਪਾਂ ਫੋਲਡ ਕਰ ਰਹੇ ਆ। ਠੀਕ ਹੈ ਜੀ। ਦੋਸਤੋ, ਇਹ ਕਵਰ ਤਿਆਰ ਹੋ ਕੇ ਇੱਦਾਂ ਦਾ ਲੱਗ ਰਿਹਾ। ਅਸੀਂ ਥੋੜ੍ਹਾ ਲੂਜ਼ ਹੀ ਤਿਆਰ ਕੀਤਾ ਇਹਨੂੰ ਕਵਰ ਨੂੰ, ਅਤੇ ਤੁਸੀਂ ਅਗਰ ਮਤਲਬ ਪੂਰਾ ਐਨ ਫਿੱਟ ਕਵਰ ਬਣਾਉਣਾ ਤਾਂ ਤੁਸੀਂ ਬਸ ਜਿਹੜੀ ਵਿਡਥ ਆ ਉਹ 11 ਦੀ ਬਜਾਏ ਤੁਸੀਂ ਇਹ ਘੱਟ ਕਰ ਸਕਦੇ ਹੋ, ਉਹਨੂੰ 9 ਕਰ ਸਕਦੇ ਹੋ, ਫਿਰ ਮਸ਼ੀਨ ਦਾ ਪੂਰਾ ਪੂਰਾ ਕਵਰ ਤਿਆਰ ਹੋ ਜਾਊਗਾ। ਅਤੇ ਥੱਲੋਂ ਜਿਵੇਂ ਫੋਲਡ, ਜਿਵੇਂ ਹਾਈਟ ਆ, ਹਾਈਟ ਨੂੰ ਵੀ ਤੁਸੀਂ ਜਿਵੇਂ ਅਸੀਂ ਵੱਧ ਲੈ ਲਿਆ ਥੋੜ੍ਹਾ 13 ਇੰਚ, ਤਾਂ ਤੁਸੀਂ ਹਾਈਟ ਵੀ ਘਟਾ ਸਕਦੇ ਹੋ, ਕਿਉਂਕਿ ਮਸ਼ੀਨ ਦਾ ਆਹ ਪਾਰਟ ਹੀ ਉੱਚਾ ਸੀਗਾ ਸਿਰਫ, ਬਾਕੀ ਤਾਂ ਮਸ਼ੀਨ ਦੀ ਹਾਈਟ ਨੀਵੀਂ ਸੀਗੀ ਇਸ ਚੀਜ਼ ਨੂੰ ਛੱਡ ਕੇ ਆਹ ਜਗ੍ਹਾ 'ਤੇ। ਅਤੇ ਤੁਸੀਂ ਹਾਈਟ ਵੀ 11 ਦੀ ਬਜਾਏ ਹਾਈਟ ਨੂੰ ਵੀ ਇਸ ਪਾਰਟ ਦੇ ਅਕੋਰਡਿੰਗਲੀ ਲੈ ਸਕਦੇ ਹੋ, 11 ਦੀ ਬਜਾਏ 9 ਲੈ ਸਕਦੇ ਹੋ, ਅਤੇ ਉਸ ਨਾਲ ਫਿਰ ਤੁਹਾਡਾ ਪੂਰਾ ਐਨ ਪੂਰਾ ਪੂਰਾ ਕਵਰ ਤਿਆਰ ਹੋ ਜਾਊਗਾ।